ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਫਿਸ਼ ਬਣਾਈ ਸੀਗੀ, ਉਹਦੀ ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਲੱਗੀ ਆਂ ਕਰਨ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੂਗੀ ਤੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਫਿਰ ਕਰਦੇ ਆਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਅੱਜ ਮੈਂ ਬਣਾਉਣ ਲੱਗੀ ਆਂ ਸਿੰਗਾੜਾ ਫਿਸ਼। ਤਿੰਨ ਪਾਈਆ ਲੈ ਕੇ ਆਈ ਆਂ, ਬਣਾਵਾਂਗੇ ਤਰੀ ਵਾਲੀ। ਤੇ ਕਿਵੇਂ ਬਣਾਉਣੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆਂ। ਚਲੋ ਜੀ ਫਿਰ ਕਰਦੇ ਆਂ ਆਪਾਂ ਸ਼ੁਰੂ। ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ ਆਪਾਂ ਨਮਕ ਲਗਾ ਕੇ। ਇਹ ਨਮਕ ਲਗਾ ਕੇ ਰੱਖੀ ਹੋਇਆ ਤੇ ਇਹਨੂੰ ਧੋ ਕੇ ਰੱਖਾਂਗੇ। ਹੁਣ ਫਿਸ਼ ਨੂੰ ਚੰਗੀ ਤਰ੍ਹਾਂ ਧੋ ਲਿਆ, ਹੁਣ ਇਹਦੇ ਚ ਪਾਵਾਂਗੇ ਆਪਾਂ ਨਮਕ ਤੇ ਸਿਰਕਾ। ਹੁਣ ਇਹਨੂੰ ਕਰਦੇ ਆਂ ਮਿਕਸ। ਹੁਣ ਆਪਾਂ ਇਹਨੂੰ 1 ਘੰਟੇ ਵਾਸਤੇ ਢੱਕ ਕੇ ਰੱਖਾਂਗੇ। ਫਿਸ਼ ਬਣਾਉਣ ਵਾਸਤੇ ਪੰਜ ਮੈਂ ਲਏ ਨੇ ਪਿਆਜ਼ ਤੇ ਤਿੰਨ ਹੀ ਵੱਡੇ ਟਮਾਟਰ। ਇਹ ਹਰੀਆਂ ਮਿਰਚਾਂ ਨੇ ਥੋੜ੍ਹੀਆਂ ਜਿਹੀਆਂ, ਇਹ ਹੈਗਾ ਹਰਾ ਪਿਆਜ਼, ਉਹਨਾਂ ਦੀਆਂ ਭੂਕਾਂ ਨੇ। ਲਵਾਂਗੇ ਆਪਾਂ ਨਾਲ ਅਦਰਕ ਲਸਣ, ਉਹਨੂੰ ਕੁੰਡੀ ਵਿੱਚ ਕੁੱਟਾਂਗੇ। ਮਸਾਲੇ ਕਰ ਲਿਆ ਸਾਰੇ ਤਿਆਰ। ਚਲੋ ਜੀ, ਹੁਣ ਕਰਦੇ ਆਂ ਸ਼ੁਰੂ ਫਿਸ਼ ਬਣਾਉਣੀ। ਹੁਣ ਕੜਾਹੀ ਨੂੰ ਗੈਸ ਉੱਪਰ ਰੱਖ ਦਿੱਤਾ। ਸਭ ਤੋਂ ਪਹਿਲਾਂ ਇਹ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਭ ਤੋਂ ਪਹਿਲਾਂ ਪਾਵਾਂਗੇ ਤੇਲ, ਇਹ ਸਰ੍ਹੋਂ ਦੇ ਤੇਲ ਵਿੱਚ ਹੀ ਬਣਦੀ ਹੈ। ਹੁਣ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਉਸ ਤੋਂ ਬਾਅਦ ਪਾਵਾਂਗੇ ਆਪਾਂ ਜਵੈਣ। ਇਹਦੇ ਵਿੱਚ ਜੀਰਾ ਨਹੀਂ, ਜਵੈਣ ਪੈਂਦੀ ਹੈ। ਜਿਵੇਂ ਆਪਾਂ ਦੂਜੀਆਂ ਸਬਜ਼ੀਆਂ ਬਣਾਉਂਦੇ ਆਂ, ਸਭ ਤੋਂ ਪਹਿਲਾਂ ਜੀਰਾ ਪਾਉਂਦੇ ਆਂ ਤੇ ਇਹਦੇ ਵਿੱਚ ਜਵੈਣ ਪੈਂਦੀ ਹੈ। ਹੁਣ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ, ਪੰਜ ਛੇ ਕਾਲੀਆਂ ਮਿਰਚਾਂ। ਹੁਣ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਪਿਆਜ਼ ਸਾਡੇ ਭੁੱਜ ਚੁੱਕੇ ਨੇ। ਹੁਣ ਪਾਵਾਂਗੇ ਆਪਾਂ ਲਸਣ ਅਦਰਕ ਦਾ ਪੇਸਟ। ਆਪਾਂ ਕੁੰਡੀ ਡੰਡੇ 'ਚ ਕੁੱਟੇ ਸੀਗੇ ਲਸਣ ਅਦਰਕ। ਇਹਨਾਂ ਨੂੰ ਵੀ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਲਸਣ ਅਦਰਕ ਵੀ ਸਾਡਾ ਭੁੱਜ ਚੁੱਕਾ ਹੈ। ਹੁਣ ਆਪਾਂ ਪਾਵਾਂਗੇ ਟਮਾਟਰ ਤੇ ਹਰੀ ਮਿਰਚ ਦਾ ਪੇਸਟ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ, ਫੇਰ ਪਾਵਾਂਗੇ ਆਪਾਂ ਪਾਊਡਰ ਮਸਾਲੇ। ਹੁਣ ਆਪਾਂ ਪਾਵਾਂਗੇ ਪਾਊਡਰ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਲਦੀ 1 ਚਮਚ, 1 ਚਮਚੀ ਦੇਗੀ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਲਾਲ ਮਿਰਚ। ਨਮਕ ਆਪਾਂ ਥੋੜ੍ਹਾ ਘੱਟ ਪਾਵਾਂਗੇ ਕਿਉਂਕਿ ਆਪਾਂ ਪਹਿਲਾਂ ਵੀ ਨਮਕ ਉਹ 'ਚ ਪਾਇਆ ਹੋਇਆ ਸੀ। ਇਹਨੂੰ ਨਮਕ ਤੇ ਉਹ ਸਿਰਕਾ ਲਗਾ ਕੇ ਰੱਖਿਆ ਸੀਗਾ, ਇਸ ਕਰਕੇ ਨਮਕ ਧਿਆਨ ਨਾਲ ਪਾਉਣਾ। ਕਰਦੇ ਆਂ ਆਪਾਂ ਇਹਨਾਂ ਨੂੰ ਹੁਣ ਮਿਕਸ। ਹੁਣ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ।
ਕੋਈ ਵੀ ਸਬਜ਼ੀ ਹੋਏ ਤਾਂ ਮਸਾਲਾ ਭੁੰਨਣਾ ਜ਼ਰੂਰੀ ਹੈ। ਜੇ ਮਸਾਲਾ ਹੀ ਨਹੀਂ ਵਧੀਆ ਭੁੱਜਿਆ ਹੋਊਗਾ ਤਾਂ ਫਿਰ ਸਬਜ਼ੀ ਨਹੀਂ ਵਧੀਆ ਬਣੂਗੀ। ਇਸ ਲਈ ਮਸਾਲੇ ਨੂੰ ਥੋੜ੍ਹਾ ਟਾਈਮ ਲੱਗਦਾ, ਪਰ ਵਧੀਆ ਤਰੀਕੇ ਨਾਲ ਭੁੱਜਿਆ ਫਿਰ ਹੀ ਸਬਜ਼ੀ ਵਧੀਆ ਬਣਦੀ ਹੈ। ਸਾਡਾ ਮਸਾਲਾ ਹੁਣ ਚੰਗੀ ਤਰ੍ਹਾਂ ਭੁੱਜ ਗਿਆ, ਦੇਖੋ ਆਇਲ ਉੱਪਰ ਆ ਗਿਆ। ਇਹਦੀ ਇਹੀ ਨਿਸ਼ਾਨੀ ਹੁੰਦੀ, ਜੋ ਆਇਲ ਉੱਪਰ ਆ ਜਾਏ ਨਾ, ਸਮਝੋ ਤੁਹਾਡਾ ਮਸਾਲਾ ਭੁੱਜ ਗਿਆ। ਹੁਣ ਆਪਾਂ ਇਹ 'ਚ ਪਾਵਾਂਗੇ ਫਿਸ਼। ਹੁਣ ਇਹਨੂੰ ਕਰਾਂਗੇ ਆਪਾਂ ਮਿਕਸ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ, ਜੇ ਤੁਸੀਂ ਜ਼ਿਆਦਾ ਗ੍ਰੇਵੀ ਚਾਹੁੰਦੇ ਹੋ ਤਾਂ ਜ਼ਿਆਦਾ ਪਾਓ, ਜੇ ਤੁਹਾਨੂੰ ਘੱਟ ਚਾਹੀਦੀ ਹੈ ਫਿਰ ਪਾਣੀ ਘੱਟ ਪਾਓ। ਅਸੀਂ ਥੋੜ੍ਹਾ ਜਿਹਾ ਜ਼ਿਆਦਾ ਪਾਵਾਂਗੇ ਕਿਉਂਕਿ ਚਾਵਲਾਂ ਨਾਲ ਖਾਣੀ ਹੈ। ਵੈਸੇ ਤਾਂ ਚਾਵਲਾਂ ਨਾਲ ਹੀ ਸਵਾਦ ਲੱਗਦੀ ਹੈ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਪਹਿਲਾਂ 5 ਮਿੰਟ ਫੁੱਲ ਗੈਸ ਤੇ, ਫਿਰ ਆਪਾਂ ਸਲੋ ਗੈਸ ਤੇ 5 ਮਿੰਟ ਪਕਾਵਾਂਗੇ। ਉਸ ਤੋਂ ਬਾਅਦ ਖੋਲ੍ਹ ਕੇ ਦੇਖਾਂਗੇ ਇਹਨੂੰ। ਫਿਸ਼ ਬਣ ਕੇ ਤਿਆਰ ਹੈ ਜੀ ਸਾਡੀ। ਇਹ 'ਚ ਪਾਵਾਂਗੇ ਧਨੀਆ। ਫਿਸ਼ ਬਣ ਕੇ ਤਿਆਰ ਹੈ ਸਾਡੀ। ਹੁਣ ਖਾਵਾਂਗੇ ਆਪਾਂ ਇਹਨੂੰ ਚਾਵਲਾਂ ਨਾਲ। ਜਿਸ ਤਰ੍ਹਾਂ ਮੈਂ ਬਣਾਈ, ਇਸ ਤਰ੍ਹਾਂ ਬਹੁਤ ਆਸਾਨ ਤਰੀਕੇ ਨਾਲ ਘਰ ਵਿੱਚ ਬਣ ਜਾਂਦੀ ਹੈ। ਇਸ ਲਈ ਇਹਨੂੰ ਜ਼ਰੂਰ ਹਫ਼ਤੇ 'ਚ ਇੱਕ ਵਾਰੀ ਖਾਣਾ ਚਾਹੀਦਾ ਸਰਦੀਆਂ ਦੇ ਵਿੱਚ। ਇਹ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਚਲੋ ਜੀ ਫਿਰ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। Bye bye.